ਲਓ ਜੀ, ਰਾਹੋਂ ਦਾ ਇੱਕ ਬੜਾ ਪੁਰਾਣਾ ਬਾਜ਼ਾਰ ਹੈ, ਸਰਾਫਾ ਬਾਜ਼ਾਰ ਕਹਿੰਦੇ ਜੀ ਇਸ ਨੂੰ, ਔਰ ਜੋਸ਼ੀ ਸਾਹਿਬ ਦੀ ਹੱਟੀ ਤੇ ਅਸੀਂ ਖੜੇ ਹਾਂ ਜੀ। ਸਰਾਫਾ ਬਾਜ਼ਾਰ ਦੀ ਬੜੀ ਪੁਰਾਣੀ, ਬੜੀ ਮਸ਼ਹੂਰ ਹੱਟੀ ਜੀ। ਗੱਲਬਾਤ ਕਰਦੇ ਹਾਂ। ਭਾਜੀ, ਨਮਸਕਾਰ ਜੀ।
ਨਮਸਕਾਰ ਜੀ।
ਸਰ, ਕੀ ਨਾਂ ਹੈ ਜੀ ਤੁਹਾਡਾ?
ਮੇਰਾ ਨਾਮ ਹਰਸ਼ ਜੋਸ਼ੀ ਹੈ ਜੀ।
ਹੂੰ ਅ, ਜੋਸ਼ੀ ਸਾਹਿਬ, ਤੁਸੀਂ ਬੜੀ ਪੁਰਾਣੀ ਤੁਹਾਡੀ ਹੱਟੀ ਹੈ, ਤੁਹਾਨੂੰ ਮਿਲ ਕੇ ਬਹੁਤ ਚੰਗਾ ਲੱਗਿਆ। ਇੱਕ ਵਾਰੀ ਦੱਸ ਦਈਏ ਜੀ ਤੁਹਾਨੂੰ ਜੀ, ਦੇਖੋ, ਕਿਸੇ ਸ਼ਹਿਰ 'ਚ ਜਾਂਦੇ ਹਾਂ ਨਾ ਜੀ, ਕਿਸੇ ਪਿੰਡ ਦੇ ਵਿੱਚ ਜਾਂਦੇ ਹਾਂ, ਜਿਹੜੀ ਸ਼ਖਸੀਅਤ ਸਾਨੂੰ ਟੁੰਬ ਜਾਂਦੀ ਹੈ, ਫਿਰ ਅਸੀਂ ਉਹਦੇ ਨਾਲ ਹੋ ਜਾਂਦੇ ਹਾਂ, ਉਹ ਸਾਡੇ ਨਾਲ ਹੋ ਜਾਂਦੇ ਹਾਂ ਜੀ। ਆਹ ਕੈਮਰਾ ਸ਼ੁਰੂ ਕਰਿਓ ਜੀ। ਇਹ ਦੁਕਾਨ ਇੱਕ ਖਾਸ ਦੁਕਾਨ ਹੈ, ਸਤਪਾਲ ਜੋਸ਼ੀ ਜੀ ਦੀ ਪੁਰਾਣੀ ਦੁਕਾਨ ਕਹਿੰਦੇ ਜੀ। ਇੱਧਰ ਵੀ ਪਾਓ ਜੀ ਉੱਪਰ ਕੈਮਰਾ ਜੀ। ਆਹ ਦੇਖੋ ਜੀ, ਇਹ ਪੰਜ ਪੀੜ੍ਹੀਆਂ ਦੀ ਪੁਰਾਣੀ ਦੁਕਾਨ ਹੈ ਜੀ। ਔਰ ਆਹ ਦੇਖੋ ਜੀ, ਜੋਸ਼ੀ ਸਾਹਿਬ ਦੇ ਬੇਟਾ ਜੀ ਸਾਹਮਣੇ ਨਾਲ ਖੜੇ ਜੀ। ਪੰਜ ਪੀੜ੍ਹੀਆਂ ਦੀ ਪੁਰਾਣੀ ਦੁਕਾਨ ਹੈ ਔਰ ਮਜ਼ੇਦਾਰ ਗੱਲ ਇਹ ਹੈ ਕਿ ਇਹਨਾਂ ਨੇ ਸਾਰਿਆਂ ਦੀਆਂ ਤਸਵੀਰਾਂ ਬੜੀ ਅਦਬ ਦੇ ਨਾਲ, ਬੜੇ ਸਤਿਕਾਰ ਦੇ ਨਾਲ, ਬੜੇ ਪਿਆਰ ਦੇ ਨਾਲ, ਬੜੀ ਮੁਹੱਬਤ ਦੇ ਨਾਲ ਤੇ ਬੜੇ ਚਾਅ ਦੇ ਨਾਲ ਰੱਖੀਆਂ ਹੋਈਆਂ ਨੇ ਜੀ।
ਮੇਰਾ ਨਾਮ ਹਰਸ਼ ਜੋਸ਼ੀ ਹੈ ਜੀ।
ਤੁਹਾਡੇ ਪਿਤਾ ਜੀ ਦਾ ਨਾਮ?
ਮੇਰੇ ਪਿਤਾ ਜੀ ਦਾ ਨਾਮ ਰਮੇਸ਼ਪਾਲ ਜੋਸ਼ੀ ਹੈ ਜੀ।
ਜੀ, ਆਹ ਹੈ ਰਮੇਸ਼ਪਾਲ ਜੋਸ਼ੀ ਜੀ, ਹਾਂਜੀ।
ਹਾਂਜੀ, ਇਹ ਬੈਂਕ 'ਚ ਮੈਨੇਜਰ ਸੀਗੇ ਆਫਟਰ, ਫਿਰ ਉਹ ਦੁਕਾਨ ਹੀ ਰਨ ਕੀਤੀ ਉਹਨਾਂ ਨੇ ਰਿਟਾਇਰਮੈਂਟ ਤੋਂ ਬਾਅਦ।
ਜੀ।
ਮੇਰੇ ਗ੍ਰੈਂਡਫਾਦਰ ਹੈ ਜੀ ਸਤਪਾਲ ਜੋਸ਼ੀ।
ਜੀ।
ਇਹ ਇਹਨਾਂ ਨੇ ਰਾਹੋਂ ਦੀ ਬਹੁਤ ਸੇਵਾ ਕੀਤੀ ਹੈ। ਇਹ ਰਾਹੋਂ ਮਿਊਨਿਸਪਲ ਕੌਂਸਲ ਦੇ ਵਿੱਚ ਪ੍ਰੈਜ਼ੀਡੈਂਟ ਸੀ। ਉੱਨੀ ਸੌ ਉਣਾਨਵੇਂ ਤੋਂ ਲਾ ਕੇ ਉੱਨੀ ਸੌ ਅਠਾਨਵੇਂ ਤੱਕ ਇਹਨਾਂ ਨੇ ਅ, ਇੱਥੇ ਰਾਹੋਂ ਦੀ ਸੇਵਾ ਕੀਤੀ ਹੈ ਬਤੌਰ ਪ੍ਰੈਜ਼ੀਡੈਂਟ, ਤੇ ਬੜਾ ਸ਼- ਅੱਛੀ ਸ਼- ਸਾਡੀ ਮਤਲਬ ਅ, ਉੱਚੀ ਸ਼ਖਸੀਅਤ ਦੇ ਮਾਲਕ ਸੀ, ਕਿਉਂਕਿ ਇਹ ਅਸੀਂ ਨਹੀਂ ਕਹਿੰਦੇ, ਲੋਕ ਕਹਿੰਦੇ ਆ। ਤੇ ਅੱਜ ਜੋ ਮੈਂ ਇਸ ਦੁਕਾਨ ਨੂੰ ਰਨ ਕਰ ਰਿਹਾ, ਇਹਨਾਂ ਦੀ ਬਦੌਲਤ ਕਰ ਰਿਹਾ। ਤੇ ਜਿੰਨੇ ਮੇਰੇ ਕਸਟਮਰ ਵੀ ਆਉਂਦੇ ਆ, ਉਹ ਇਹੀ ਆਉਂਦੇ ਆ ਕਿ ਅਸੀਂ ਤੈਨੂੰ ਨਹੀਂ ਜਾਣਦੇ, ਅਸੀਂ ਤੇਰੇ ਗ੍ਰੈਂਡਫਾਦਰ ਦੀ ਖਾਤਰ ਇੱਥੇ ਆਉਂਦੇ ਆ।
ਲਓ ਜੀ, ਐਦਾਂ ਹੁੰਦੀ ਜੀ ਗੱਲ ਜੀ। ਦੇਖੋ, ਜਿਸ ਸ਼ਹਿਰ ਤੋਂ ਵੀ ਤੁਸੀਂ ਵਲੌਗ ਦੇਖ ਰਹੇ ਹੋ, ਜਿੱਥੋਂ ਵੀ ਤੁਸੀਂ ਵਲੌਗ ਦੇਖ ਰਹੇ ਹੋ, ਜਰੂਰ ਕਰਿਓ ਕਮੈਂਟ ਜੀ। ਮੈਂ ਕਹਿੰਦਾ ਰੋਪੜ ਸ਼ਹਿਰ 'ਚ ਇੱਕ ਦੁਕਾਨ ਹੈ ਬਖਤਾਵਰ ਮਲ ਦੀ ਹੱਟੀ, ਉਹ ਬਖਤਾਵਰ ਮਲ ਦੀ ਸੱਤਵੀਂ ਪੀੜ੍ਹੀ, ਅੱਠਵੀਂ ਪੀੜ੍ਹੀ ਚੱਲ ਰਹੀ ਹੈ, ਪਰ ਨਾਂ ਬਖਤਾਵਰ ਮਲ ਦੀ ਹੱਟੀ ਹੀ ਚੱਲਦਾ ਹੈ। ਇਸ ਤਰ੍ਹਾਂ ਹੀ ਇਹ ਸਤਪਾਲ ਦੀ ਹੱਟੀ ਕਹਿੰਦੇ ਜੀ ਆਪਾਂ ਜੀ?
ਹਾਂਜੀ, ਹਾਂਜੀ।
ਤੁਹਾਡੇ ਪਿਤਾ ਜੀ ਦੇ ਦਾਦਾ ਜੀ ਦੇ ਨਾਂ ਤੇ?
ਮੇਰੇ ਦਾਦਾ ਜੀ ਸੀਗੇ, ਪਰ ਉਹਨਾਂ ਤੋਂ ਵੀ ਪਹਿਲਾਂ ਇਸ ਦੁਕਾਨ ਦਾ ਨਾਮ ਸੀਗਾ ਰਾਮ ਲਾਲ ਮੁਨੀ ਲਾਲ। ਦੋ ਭਰਾਵਾਂ ਨੇ ਇਹ ਦੁਕਾਨ ਸ਼ੁਰੂ ਕੀਤੀ ਸੀ ਔਰ ਉਹ ਮੇਰੇ ਦਾਦਾ ਜੀ ਦੇ ਦਾਦਾ ਜੀ ਸੀਗੇ।
ਅੱਛਾ, ਤੁਹਾਡੇ ਦਾਦਾ ਜੀ ਦੇ ਦਾਦਾ ਜੀ।
ਦਾਦਾ ਜੀ ਸੀਗੇ ਉਹ। ਇਹ ਮੇਰੇ ਦਾਦਾ ਜੀ ਦੇ ਫਾਦਰ ਸਾਹਿਬ ਹੈ, ਇਹਨਾਂ ਦਾ ਨਾਮ ਪੰਡਤ ਨਾਰਾਇਣ ਦਾਸ ਸੀਗਾ ਤੇ ਇਹ ਉਹਨਾਂ ਦੇ ਅੱਗਿਓਂ ਪਿਤਾ ਜੀ ਹੈ ਪੰਡਤ ਮੁਨੀ ਲਾਲ ਜੀ। ਇਹ ਦੋ ਭਰਾ ਸੀਗੇ ਮੁਨੀ ਲਾਲ, ਰਾਮ ਲਾਲ, ਜਿਨ੍ਹਾਂ ਨੇ ਇਹ ਦੁਕਾਨ ਸ਼ੁਰੂ ਕੀਤੀ ਸੀਗੀ।
ਤੁਹਾਨੂੰ ਸਲੂਟ ਬਣਦਾ ਜੀ, ਤੁਸੀਂ ਬੜੇ ਸਤਿਕਾਰ ਦੇ ਨਾਲ ਇਹਨਾਂ ਦੀਆਂ ਤਸਵੀਰਾਂ ਸਾਂਭ ਕੇ ਰੱਖੀਆਂ ਹੋਈਆਂ ਔਰ ਇਹ ਮਿਸਾਲ ਕਾਇਮ ਕੀਤੀ ਹੋਈ ਹੈ। ਇੱਕ ਗੱਲ ਹੋਰ ਦੱਸ ਦਈਏ ਜੀ, ਇਹ ਜੋਸ਼ੀ ਸਾਹਿਬ ਜਿਊਲਰ ਸਰਾਫਾ ਜਿਹੜੀ ਐਸੋਸੀਏਸ਼ਨ ਹੈ ਰਾਹੋਂ ਦੀ, ਉਹਦੇ ਪ੍ਰੈਜ਼ੀਡੈਂਟ ਵੀ ਹੈ ਔਰ ਬੜੇ ਧਾਰਮਿਕ ਹੈ, ਮੰਦਿਰ ਦੇ ਨਾਲ ਵੀ ਜੁੜੇ ਹੋਏ ਨੇ ਜੀ। ਕਿਸ ਮੰਦਿਰ ਦੀ ਸੇਵਾ ਨਿਭਾ ਰਹੇ ਹੋ ਜੀ ਤੁਸੀਂ?
ਅਸੀਂ ਇਸ ਟਾਈਮ ਜੀ ਜਿਹੜੇ ਅ, ਰਾਹੋਂ ਦਾ ਸਭ ਤੋਂ ਮਸ਼ਹੂਰ ਮੰਦਿਰ ਹੈ, ਵੱਡਾ ਮੰਦਿਰ ਹੈ ਮਾਤਾ ਰਾਣੀ ਦਾ, ਮਾਤਾ ਭੁਵਨੇਸ਼ਵਰੀ ਮੰਦਿਰ, ਨੇੜੇ ਦਿੱਲੀ ਗੇਟ ਉੱਥੇ ਇਹ ਬਤੌਰ ਮੈਨੂੰ ਹੁਣ ਥੋੜਾ ਸੇਵਾ ਦਾ ਮੌਕਾ ਦਿੱਤਾ ਹੈ।
ਜੀ।
ਤੇ ਅਸੀਂ ਉਹਦੀ ਵੀ ਸੇਵਾ ਕਰ ਰਹੇ ਹਾਂ।
ਲਓ ਜੀ, ਬਣ ਗਈ ਗੱਲ ਜੀ। ਅੱਜ ਦੇਖੋ, ਅਜਿਹੀ ਸ਼ਖਸੀਅਤ ਨੂੰ ਮਿਲ ਕੇ, ਅਜਿਹੇ ਵਿਅਕਤੀਆਂ ਨੂੰ ਮਿਲ ਕੇ ਸਾਨੂੰ ਬਹੁਤ ਚੰਗਾ ਲੱਗਿਆ। ਇੱਕ ਚੀਜ਼ ਦਿਖਾਣੀ ਤੁਹਾਨੂੰ, ਚੱਲੀਏ ਜੀ, ਉਹ ਚੀਜ਼ ਦਿਖਾਈਏ ਜੀ ਅੰਦਰ ਜਾ ਕੇ।
ਹਾਂਜੀ, ਹਾਂਜੀ,
ਆਹ ਦੇਖੋ ਜੀ, ਇੱਕ ਖਾਸ ਖਾਸ ਗੱਲ ਜੀ। ਹਾਂਜੀ।
ਹਾਂ, ਇਹ ਸਾਰੇ ਦਰਅਸਲ ਜਿੰਨੇ ਵੀ ਪੁਰਾਣੇ ਸਰਾਫ ਹੈ ਨਾ, ਜਿੰਨੇ ਵੀ, ਉਹਨਾਂ ਕੋਲ ਸਾਰਿਆਂ ਕੋਲ ਪੁਰਾਣੇ ਲੋਕਰ ਹੈਗੇ ਆ, ਇਦਾਂ ਦੀ ਨਹੀਂ। ਇਹ ਛੇ ਪੱਲਿਆਂ ਵਾਲਾ ਸਾਡਾ ਲੋਕਰ ਹੈ। ਇਹ ਮੇਰੇ ਗ੍ਰੈਂਡਫਾਦਰ ਨੇ ਦੱਸਿਆ ਸੀ।
ਆਓ ਦਿਖਾਣੇ ਆਪਾਂ ਜੀ।
ਕਿ ਇਹ ਰਾਤ ਨੂੰ ਗੱਡੇ ਤੇ ਆਇਆ ਸੀਗਾ।
ਅੱਛਾ।
ਗੱਡੇ ਤੇ ਆਏ ਸੀਗੇ ਉਸ ਵੇਲੇ। ਇਹ ਪ- ਸਾਰੇ ਜਵੈਲਰਾਂ ਕੋਲ ਲੋਕਰ ਹੈ ਜੀ, ਬੜੇ ਪੁਰਾਣੇ ਇਹ।
ਹੂੰ
ਤੇ ਇਹ ਅਹ, ਛੇ ਪੱਲਿਆਂ ਵਾਲਾ ਆ, ਇੱਕ ਪੇ- ਅੱਠ ਪੱਲਿਆਂ ਵਾਲਾ ਵੀ ਲੋਕਰ ਹੁੰਦਾ ਹੈ।
ਹੂੰ।
ਔਰ ਇਹਦੇ ਵਿੱਚ ਇੱਕ ਤੁਹਾਨੂੰ ਇਹ ਨਜ਼ਦੀਕ ਤੋਂ ਦਿਖਾਣਾ ਹੈ, ਕੈਮਰਾ ਇਹਨਾਂ ਨੂੰ ਕਹਿਣਾ ਜਰਾ। ਇਹ ਦੇਖੋ, ਇਹ ਲੱਗੀ ਹੈ ਤੇ ਸਟੈਂਪ ਚਾਵਲਾ ਆਇਰਨ ਵਰਕਸ ਗੁਜਰਾਂਵਾਲਾ ਉੱਨੀ ਸੌ ਸੱਤ।
ਹੂੰ।
ਇਹ ਮਤਲਬ ਉੱਨੀ ਸੌ ਸੱਤ ਦੀ ਦੁਕਾਨ, ਉੱਨੀ ਸੌ ਸੱਤ ਤੋਂ ਪਹਿਲਾਂ ਦੀ ਹੋਏਗੀ, ਬਾਅਦ ਤੇ ਬਾ- ਬਾਅਦ ਚ ਲੋਕਰ ਆਏ ਆ। ਇਹ ਬੜੇ ਸਾਡੇ ਪੁਰਾਣੇ ਮਜ਼ਬੂਤ ਲੋਹਾ ਤੁਸੀਂ ਦੇਖੋ।
ਹਾਂ।
ਇਹ ਸਾਡੇ ਸਾਰੇ ਜਵੈਲਰਾਂ ਦੀ, ਪੁਰਾਣੇ ਜਵੈਲਰਾਂ ਕੋਲ ਹਰੇਕ ਕੋਲ ਅੱਠ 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 ਪੱਲਿਆਂ ਵਾਲੀ ਪੇਟੀ ਵੀ ਆ। ਇਹਨੂੰ ਪੇਟੀ ਕਹਿੰਦੇ ਆ। ਤੇ ਅਸੀਂ ਇਹਦੇ ਹੁਣ ਲੌਕ ਚੇਂਜ ਕਰਾਏ ਸੀ ਸੌ ਸਾਲ ਬਾਅਦ ਘੱਟੋ ਘੱਟ,
ਹੂੰ
ਦੋ ਹਜ਼ਾਰ ਦਸ ਦੇ ਵਿੱਚ।
ਪਰ ਇਹ ਧਰੋਹਰ ਤੁਸੀਂ ਸੰਭਾਲ ਕੇ ਰੱਖੀ ਹੋਈ ਹੈ ਜੀ।
ਹਾਂਜੀ ਹਾਂਜੀ। ਇਹ- ਇਹ ਸਾਰੇ ਜਵੈਲਰਾਂ ਕੋਲ ਆ, ਜਿਹੜੇ ਪੁਰਾਣੇ ਜਵੈਲਰ।
ਬਹੁਤ ਵੱਡੀ ਗੱਲ ਹੈ। ਹੂੰ ਆ ਤਾਂ ਬਹੁਤ ਵਧੀਆ ਲੱਗਿਆ ਜੀ ਤੁਹਾਡਾ ਲੋਕਰ ਜਿਹੜਾ ਤੁਸੀਂ ਸੰਭਾਲ ਕੇ ਰੱਖਿਆ ਔਰ ਗੁਜਰਾਂਵਾਲੇ ਦਾ ਉੱਨੀ ਸੌ ਸੱਤ ਦਾ ਬਣਿਆ ਹੋਇਆ।
ਪਾਕਿਸਤਾਨ।
ਵਾਹ ਜੀ ਵਾਹ। ਲਓ ਜੀ, ਇਹਨਾਂ ਦੇ ਨਾਲ ਅਸੀਂ ਰਾਹੋਂ ਸ਼ਹਿਰ ਘੁੰਮ ਕੇ, ਜੋਸ਼ੀ ਸਾਹਿਬ ਨਾਲ ਘੁੰਮ ਕੇ ਦਿਖਾਵਾਂਗੇ। ਰਾਹੋਂ ਵਾਲਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਡੇ ਸ਼ਹਿਰ 'ਚ ਪਹੁੰਚੀ ਹੈ Balle Balle Films & Records ਦੀ ਟੀਮ। ਜੋਸ਼ੀ ਸਾਹਿਬ, ਆਪਾਂ ਕੁਝ ਗੱਲਾਂ ਹੋਰ ਵੀ ਕਰਨੀਆਂ ਜੀ। ਆਪਾਂ ਜੇਕਰ ਗੱਲ ਕਰੀਏ ਸਰਾਫਾ ਬਾਜ਼ਾਰ ਦੇ ਵਿੱਚ ਜਾਂ ਰਾਹੋਂ ਦੇ ਵਿੱਚ ਕਿੰਨੀਆਂ ਕੁ ਦੁਕਾਨਾਂ ਹੁੰਦੀਆਂ ਸੀ ਅਹ, ਜਿਹੜੀਆਂ ਸਰਾਫਿਆਂ ਦੀਆਂ ਜੀ?
ਅ, ਜਿੱਥੇ ਤੱਕ ਮੈਨੂੰ ਨੌਲੇਜ ਹੈ ਜੀ, ਮੇਰੇ ਖਿਆਲ ਛੇ ਟੋਟਲ ਛੇ ਕੁ ਸਰਾਫ ਸੀਗੇ, ਪੰਜ ਛੇ।
ਪੁਰਾਣੇ ਸਮੇਂ 'ਚ।
ਪੁਰਾਣੇ ਸਮੇਂ ਦੇ ਵਿੱਚ, ਜ਼ਿਆਦਾ ਨਹੀਂ ਸੀਗੇ। ਅ, ਹੁਣ ਤਾਂ ਮੇਰੇ ਖਿਆਲ ਬਾਰਾਂ ਚੌਦਾਂ ਦੁਕਾਨਾਂ ਹੈ, ਜਵੈਲਰ ਹੈ। ਤੇ ਪਹਿਲੇ ਸਮੇਂ ਦੇ ਵਿੱਚ ਇੱਕ ਸਾਡੀ ਦੁਕਾਨ ਸੀ ਜਿਹੜੀ ਪੰਡਤ ਰਾਮ ਲਾਲ ਮੁਨੀ ਲਾਲ ਦੇ ਨਾਮ ਤੇ ਸੀ, ਤੇ ਇੱਕ ਇੱਥੇ ਸਾਡੇ ਅ, ਸਰ- ਅ, ਸਰਦਾਰ ਚੰਦ ਜੀ ਸੀ, ਉਹਨਾਂ ਦਾ ਵੀ ਇਹ ਉਹਨਾਂ ਦੇ ਬੇਟੇ ਦਾ ਨਾਮ ਅ, ਲਾਲਾ ਕਿਸ਼ਨ ਲਾਲ ਸੀ।
ਹੂੰ ਹੂੰ।
ਇੱਕ ਉਹਨਾਂ ਦੀ ਹੈ, ਹਜੇ ਵੀ ਹੈ ਉਹ ਦੁਕਾਨ।
ਜੀ।
ਤੇ ਇੱਕ ਦੁਕਾਨ ਸੀਗੀ ਅ, ਸਤਪਾਲ ਚੋਪੜਾ, ਉਹਨਾਂ ਦੇ ਫਾਦਰ ਦਾ ਨਾਮ ਸੀ ਭਗਤ ਰਾਮ।
ਹੂੰ
ਉਹਨਾਂ ਦੀ ਸੀਗੀ ਦੁਕਾਨ ਤਿੰਨ।
ਹੂੰ
ਚਾਰ ਨੰਬਰ ਤੇ ਸੀਗੇ ਇੱਕ ਅ, ਸਤਪਾਲ ਚੋਪੜਾ, ਇੱਕ ਹੋਰ ਸਤਪਾਲ ਚੋਪੜਾ ਸੀਗੇ।
ਅੱਛਾ।
ਹਾਂਜੀ ਹਾਂਜੀ।
ਹੂੰ।
ਉਹ ਅ, ਉਹਨਾਂ ਦੀ ਵੀ ਦੁਕਾਨ ਇਸ ਵੇਲੇ ਉਹ ਰਨ ਕਰ ਰਹੇ ਆ। ਉਹਨਾਂ ਦਾ ਸਤਪਾਲ ਚੋਪੜਾ ਜੀ ਦੇ ਅ, ਭਤੀਜੇ ਆ ਸਤੀਸ਼ ਚੋਪੜਾ ਜੀ, ਉਹ ਅੱਜ ਕੱਲ ਕੈਨੇਡਾ ਹੁੰਦੇ ਆ।
ਹੂੰ।
ਤੇ ਉਹਨਾਂ ਦਾ ਬੇਟਾ ਲਾਡੀ ਚੋਪੜਾ, ਉਹਨਾਂ ਦੀ ਡੈਥ ਹੋ ਗਈ ਆ।
ਹੂੰ।
ਤੇ ਉਹ ਵੀ ਅ, ਉਹਨਾਂ ਦਾ ਬੇਟਾ ਹੁਣ ਰਨ ਕਰ ਰਿਹਾ।
ਹੂੰ।
ਇੱਕ ਦੁਕਾਨ ਸੀਗੀ ਅ, ਆਪਣੇ ਦਲੀਪ ਚੰਦ ਚੋਪੜਾ ਜੀ ਦੀ, ਤੇ ਉਹਨਾਂ ਨੇ ਹੁਣ ਉਹਨਾਂ ਉਹਨਾਂ ਦੇ ਅੱਗੇ ਅੱਗੇ ਉਹਨਾਂ ਨੇ ਨਹੀਂ ਕਿਸੇ ਨੇ ਰਨ ਕੀਤੀ।
ਹੂੰ ਹੂੰ।
ਉਹ ਵੀ ਪਿਛਲੇ ਪੰਦਰਾਂ ਕੁ ਸਾਲ ਤੋਂ ਉਹਨਾਂ ਦਾ ਗ੍ਰੈਂਡਸਨ ਜਿਹੜੇ ਆ ਅਮਰੀਕਾ ਸ਼ਿਫਟ ਹੋ ਗਏ ਸੀ।
ਹੂੰ।
ਤੇ ਇੱਕ ਇੱਥੇ ਸਾਡੇ ਸੀਗੇ ਉਹ ਥੋੜਾ ਇਹਦਾ ਬੁਣਾਈ ਦਾ ਕੰਮ ਕਰਦੇ ਸੀਗੇ।
ਹੂੰ।
ਅ, ਉਹਨਾਂ ਨੂੰ ਮਨੋਹਰ ਲਾਲ ਸੀਗਾ ਉਹਨਾਂ ਦਾ ਨਾਮ, ਮਨੋਹਰ ਸੁਨਿਆਰਾ ਕਹਿੰਦੇ ਸੀ ਉਹਨਾਂ ਨੂੰ।
ਹੂੰ। ਜੀ।
ਤੇ ਹੋਰ ਵੀ ਸੁਨਿਆਰੇ ਵੀ ਸੀਗੇ ਇੱਥੇ ਕਾਫੀ।
ਹੂੰ।
ਇਹ ਸਰਾਫ ਅਸੀਂ ਸੀਗੇ ਤੇ ਸੁਨਿਆਰੇ ਜਿਹੜੇ ਬਣਾਉਣ ਦਾ ਕੰਮ ਕਰਦੇ ਸੀਗੇ, ਉਹ ਵੀ ਇੱਥੇ ਕਾਫੀ ਸੀਗੇ ਜੀ।
ਹੂੰ।
ਤੇ ਹੱਥੀਂ ਬਣਾਉਂਦੇ ਸੀਗੇ ਤੇ ਸਾਰਾ ਜਵੈਲਰੀ ਇੱਥੇ ਤਿਆਰ ਹੁੰਦੀ ਸੀ ਔਰ ਬੜੇ ਦੂਰੋਂ ਦੂਰੋਂ, ਲਗਭਗ ਪੰਜਾਹ ਪੰਜਾਹ ਕਿਲੋਮੀਟਰ ਸਰਾਊਂਡਡ ਤੋਂ ਤੇ ਕਸਟਮਰ ਉਸ ਵੇਲੇ ਆਉਂਦੇ ਹੁੰਦੇ ਸੀਗੇ।
ਹੂੰ। ਹੂੰ। ਜੀ।
ਰੋਪੜ ਦੇ ਤੁਹਾਡੇ ਨੇੜੇ ਤੋਂ ਵੀ ਆਉਂਦੇ ਸੀਗੇ, ਰਾਇਲ ਮਾਜਰਾ, ਸਾਰੇ ਕਾਫੀ ਪਿੰਡ ਆਉਂਦੇ ਆ, ਬਲਾਚੌਰ, ਗੜ੍ਹਸ਼ੰਕਰ ਏਰੀਏ ਤੋਂ ਵੀ ਤੇ ਇਧਰੋਂ ਫਿਲੌਰ ਦੇ ਨੇੜੇ ਤੋਂ ਵੀ ਸਾਡੇ ਆਉਂਦੇ ਸੀਗੇ।
ਹੂੰ। ਜੀ।
ਤੇ ਰਾਹੋਂ ਦੇ ਵਿੱਚ ਸਰਾਫੀ ਜਿਹੜੀ ਹੈ, ਬੜੀ ਪੁਰਾਣੀ ਸਰਾਫੀ ਹੈ।
ਅੱਛਾ ਜੋਸ਼ੀ ਸਾਹਿਬ, ਅ, ਪਹਿਲਾਂ ਜਦੋਂ ਤੁਸੀਂ ਆਪਣੇ ਦਾਦਾ ਜੀ ਦੇ ਨਾਲ ਵੀ ਸਮਾਂ ਬਿਤਾਇਆ ਹੈ, ਤਾਂ ਉਹ ਕਿੱਦਾਂ ਦੁਕਾਨਾਂ ਕਿੱਦਾਂ ਚੱਲਦੀਆਂ ਸੀ ਪੁਰਾਣੇ ਪੰਜਾਬ ਦੇ ਵਿੱਚ, ਕੀ ਕਹਿੰਦੇ ਸੀਗੇ ਜੀ?
ਹਾਂਜੀ। ਸਰ ਦੇਖੋ, ਮੈਂ ਤਾਂ ਸਤਾਨਵੇਂ ਤੇ ਅਠਾਨਵੇਂ ਦੇ ਵਿੱਚ ਉਹਨਾਂ ਨੂੰ ਇੱਥੇ ਬੈਠਣਾ ਸ਼ੁਰੂ ਕੀਤਾ ਸੀ, ਪਰ ਲੇਕਿਨ ਉਹਨਾਂ ਕੋਲੋਂ ਨੌਲੇਜ ਬਹੁਤ ਮਿਲੀ ਹੈ, ਗੱਲਾਂ ਉਹਨਾਂ ਕੋਲੋਂ ਬਹੁਤ ਪੁਰਾਣੀਆਂ ਸੁਣੀਆਂ ਤੇ ਜਿਹਦੇ ਵਿੱਚ ਅ, ਅਸੀਂ ਵੀ ਸਾਡੀਆਂ ਇਹ ਤਾਂ ਹੁਣ ਤਾਂ ਥੋੜੀ ਰੈਨੋਵੇਸ਼ਨ ਹੋ ਗਈ ਹੈ, ਜਿਹੜੀਆਂ ਪੁਰਾਣੀਆਂ ਦੁਕਾਨਾਂ ਸੀਗੀਆਂ ਇਹ ਪੰਜਾਹ ਪੰਜਾਹ ਫੁੱਟ ਲੰਬੀਆਂ ਸੀ ਤੇ ਕੋਠੜੀਆਂ ਬਣੀਆਂ ਹੁੰਦੀਆਂ ਸੀ ਇੱਥੇ ਪਿੱਛੇ।
ਅੱਛਾ। ਹੂੰ।
ਤੇ ਅੱਗੇ ਜਿਹੜਾ ਅ, ਜਿਹਨੂੰ ਡੇਹੜੀ ਕਹਿੰਦੇ ਹੁੰਦੇ ਸੀ, ਇਹ ਡੇਹੜੀ ਹੁੰਦੀ ਸੀ ਤੇ ਅੰਦਰੋਂ ਸਮਾਨ ਕੱਢ ਕੇ ਡੇਹੜੀ ਦੇ ਵਿੱਚ ਦੁਕਾਨ ਸਜਾਉਂਦੇ ਹੁੰਦੇ ਸੀਗੇ ਸਵੇਰੇ ਤੇ ਸ਼ਾਮ ਨੂੰ ਉਹ ਅ, ਸਮਾਨ ਚੱਕ ਕੇ ਅੰਦਰ ਕਰਕੇ, ਚਾਦਰਾਂ ਇਕੱਠੀਆਂ ਕਰਕੇ, ਦਰੀਆਂ ਅੰਦਰ ਕਰਕੇ, ਉਹਨੂੰ ਲੱਕੜੀ ਦੇ ਉਹ ਪੱਲਿਆਂ ਵਾਲੇ ਦਰਵਾਜ਼ੇ ਹੁੰਦੇ ਸੀ ਜਿਹੜੇ ਇੱਦਾਂ ਇੱਦਾਂ ਖੁੱਲ੍ਹਦੇ ਹੁੰਦੇ ਸੀ, ਉਹਨਾਂ ਨਾਲ ਫਿਰ ਬੰਦ ਕਰ ਜਾਂਦੇ ਸੀ।
ਹੂੰ। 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 ਅੱਛਾ, ਡੇਲੀ ਡਿਸਪਲੇ ਲਈ ਬਾਹਰੋਂ ਲੈ ਅੰਦਰੋਂ ਲੈ ਕੇ ਆਉਂਦੇ ਸੀ, ਸ਼ਾਮ ਨੂੰ ਲੈ ਜਾਣੇ ਅੰਦਰ।
ਅੰਦਰੋਂ ਬਾਹਰ ਡਿਸਪਲੇ ਲਾ ਸ਼ਾਮ ਨੂੰ ਹੁੰਦੇ ਚਿੱਟੀਆਂ ਚਾਦਰਾਂ ਵਿਛਾ ਕੇ, ਦਰੀਆਂ ਵਿਛਾ ਕੇ, ਆਪਣੇ ਉਹ ਜਿਨ੍ਹਾਂ ਨੂੰ ਸੰਦ ਕਹਿੰਦੇ ਆ, ਕਤੀਰੇ, ਹਥੌੜੇ, ਸੋਨਾ ਕੱਟਣ ਵਾਲੇ ਤੇ ਜਮੂਰੀ ਕਹਿੰਦੇ ਹੁੰਦੇ ਸੀ ਉਹਨਾਂ ਨੂੰ, ਉਹ ਸਾਰਾ ਕੁਝ ਇੱਥੇ ਅ, ਅਸੀਂ ਆਪਣੇ ਮੈਂ ਆਪਣੀ ਅੱਖਾਂ ਨਾਲ ਦੇਖਿਆ ਉਹ ਹੁੰਦਾ ਸੀਗਾ।
ਹੂੰ। ਵਾਹ। ਹੂੰ।
ਤੇ ਬਾਕੀ ਜਿਹੜੀ ਗੱਲ ਹੈ, ਜਿੰਨਾ ਮੈਂ ਸੁਣਿਆ, ਜਦੋਂ ਕਨਵੀਨਸ ਨਹੀਂ ਸੀ ਹੁੰਦੀ, ਬੜੀ ਦੂਰੋਂ ਦੂਰੋਂ ਪੈਦਲ ਚੱਲ ਕੇ ਕਸਟਮਰ ਆਉਂਦੇ ਸੀਗੇ ਸਾਡੇ ਕੋਲ ਤੇ ਆਰਡਰ ਦੇ ਜਾਂਦੇ ਹੁੰਦੇ ਸੀਗੇ।
ਹੂੰ। ਅੱਛਾ।
ਉਦੋਂ ਕੋਈ ਜਵੈਲਰੀ ਤਿਆਰ ਨਹੀਂ ਸੀ ਹੁੰਦੀ, ਉਦੋਂ ਕਹਿੰਦੇ ਹੁੰਦੇ ਸੀਗੇ ਕਿ ਆਹ ਚੀਜ਼ ਸਾਨੂੰ ਤਿਆਰ ਕਰ ਦਿਓ।
ਹੂੰ।
ਤੇ ਜਿੱਥੇ ਤੱਕ ਮੈਨੂੰ ਪਤਾ ਹੈ, ਮੇਰੇ ਪੜਦਾਦਾ ਜੀ ਸ਼ਾਇਦ ਕਿਸੇ ਬੰਦੇ ਨੂੰ ਪੁਰਾਣੇ ਜਿਹੜੇ ਉਹ ਫਤੂਹੀਆਂ ਕਹਿੰਦੇ ਹੁੰਦੇ ਸੀ, ਫਤੂਹੀਆਂ ਪਾਉਂਦੇ, ਜਿਹੜੀਆਂ ਜਿੱਦਾਂ ਅਸੀਂ ਅੱਜ ਕੱਲ੍ਹ ਬਨੈਣ ਪਾਉਂਦੇ ਆ, ਉਹ ਫਤੂਹੀ ਪਾਉਂਦੇ ਹੁੰਦੇ ਸੀ।
ਹੂੰ।
ਉਹਦੀ ਜੇਬ ਏਦਾਂ ਥੱਲੇ ਨੂੰ ਹੁੰਦੀ ਸੀ ਪੁੱਠੀ ਵੀ ਜਿਹਦੇ ਵਿੱਚ ਸਮਾਨ ਥੱਲੇ ਨੂੰ ਪਾ ਦਿੰਦੇ ਸੀ, ਡਿੱਗਦਾ ਨਹੀਂ ਸੀ।
ਜੀ, ਹੂੰ।
ਤੇ ਉਹ ਸਾਡੇ ਪੜਦਾਦਾ ਜੀ ਕੋਲ ਘੋੜੀ ਹੁੰਦੀ ਸੀ ਉਸ ਵੇਲੇ, ਤੇ ਸ਼ਾਇਦ ਹੀ ਕਿਸੇ ਕੋ ਉਸ ਉਸ ਵੇਲੇ ਵੱਡੇ ਅਮੀਰ ਬੰਦਿਆਂ ਕੋਲ ਘੋੜੀਆਂ ਹੁੰਦੀਆਂ ਸੀ, ਤੇ ਸਾਡੇ ਪੜਦਾਦਾ ਜੀ ਘੋੜੀ ਰੱਖੀ ਹੁੰਦੀ ਸੀ ਤੇ ਉਹ ਆਪਣੀ ਘੋੜੀ ਦੇ ਕੇ ਵੀ ਕਹਿੰਦੇ ਕਿ ਦੂਰ ਦੂਰ ਪਿੰਡਾਂ ਦੇ ਵਿੱਚ ਉਸ ਵੇਲੇ ਸਮਾਨ ਜਿਹੜੀਆਂ ਗਹਿਣੇ ਤਿਆਰ ਕਰਕੇ ਬੰਦੇ ਦੇ ਹੱਥ ਭੇਜ ਦਿੰਦੇ ਸੀ ਕਿ ਆਹ ਡਿਲੀਵਰੀ ਕਰ ਦਿਓ।
ਹੂੰ। ਡਿਲੀਵਰੀ ਅੱਛਾ ਪ੍ਰੋਪਰ ਕੀਤੀ ਜਾਂਦੀ ਸੀਗੀ।
ਹਾਂਜੀ, ਜਿੱਦਾਂ ਅੱਜ ਕੱਲ੍ਹ ਕਹਿੰਦੇ ਆ ਜੀ ਆਹ ਹੋਮ ਡਿਲੀਵਰੀ ਕਰ ਦਿੰਦੇ ਆ ਜਾਂ ਐਮਾਜ਼ਨ ਹੈ, ਉਸ ਵੇਲੇ ਵੀ ਐਮਾਜ਼ਨ ਵਾਲਾ ਸਿਸਟਮ ਸੀਗਾ।
ਹਾਂ। ਹੂੰ।
ਤੇ ਇਹ ਗੱਲਾਂ ਮੇਰੀਆਂ ਸੁਣੀਆਂ ਹੋਈਆਂ ਹੈ।
ਹੂੰ।
ਹਾਂਜੀ ਹਾਂਜੀ।
ਲਓ ਜੀ, ਦੇਖੋ ਜੀ, ਆਹ ਪੁਰਾਣੇ ਪੰਜਾਬ ਦੇ ਵਸੇਬ ਦੇ ਉੱਤੇ ਉਦੋਂ ਕਿੱਦਾਂ ਹੱਟੀਆਂ ਚੱਲਦੀਆਂ ਸੀਗੀਆਂ ਔਰ ਕਿੱਦਾਂ ਜਿਹੜੇ ਹੱਟੀਆਂ ਦੇ ਮਾਲਕ ਆਪਣੇ ਗ੍ਰਾਹਕਾਂ ਦਾ ਧਿਆਨ ਰੱਖਦੇ ਸੀਗੇ, ਘੋੜੀ ਤੇ ਸਮਾਨ ਛੱਡ ਕੇ ਆਉਂਦੇ ਸੀ। ਤਾਂ ਬੜੀ ਵਧੀਆ ਗੱਲ ਲੱਗੀ ਮੈਨੂੰ।
ਇੱਕ ਇੱਕ ਹੋਰ ਗੱਲ ਹੈ, ਜਿਹੜੇ ਮੈਂ ਤੁਹਾਨੂੰ ਜਵੈਲਰਾਂ ਸਰਾਫਾਂ ਦਾ ਆਪਣੇ ਜ਼ਿਕਰ ਕੀਤਾ ਹੈ, ਇਹ ਸਾਰੇ ਦੇ ਸਾਰੇ ਇੱਕੋ ਹੀ ਅਸੀਂ ਮਹੱਲੇ 'ਚ ਰਹਿੰਦੇ ਸੀ ਔਰ ਸਾਡੇ ਮਹੱਲੇ ਦਾ ਵੀ ਨਾਮ ਰਾਹੋਂ ਦੇ ਵਿੱਚ ਸਰਾਫਾ ਮਹੱਲਾ ਹੈ। ਅੱਜ ਵੀ ਸਰਾਫਾ ਮਹੱਲਾ ਹੀ ਨਾਮ ਵੱਜਦਾ।
ਅੱਛਾ, ਉਹ ਮਹੱਲਾ ਦਿਖਾਣਾ ਜੀ ਆਪਾਂ।
ਹਾਂਜੀ ਹਾਂਜੀ, ਜ਼ਰੂਰ ਜੀ। ਉੱਥੇ ਇੱਕ ਤੁਹਾਨੂੰ ਹੋਰ ਗੱਲ ਦੱਸ ਦਿੰਦਾ, ਇੱਕ ਸਾਡੇ ਉੱਥੇ ਇੱਕ ਬਹੁਤ ਹਿਸਟੋਰੀਕਲ ਹੋਰ ਸਾਡੇ ਜਿਹੜੀਆਂ ਚੀਜ਼ਾਂ ਹੈਗੀਆਂ ਰਾਹੋਂ 'ਚ, ਕਿਉਂਕਿ ਅ, ਜੇ ਅਸੀਂ ਗੱਲ ਪੁਰਾਣੀ ਕਰ ਰਹੇ ਹਾਂ ਤੇ ਇਹ ਪਹਿਲਾਂ ਮੁਸਲਮਾਨਾਂ ਦਾ ਸ਼ਹਿਰ ਸੀਗਾ।
ਹੂੰ
ਮਤਲਬ ਲਗਭਗ ਪੰਜਾਹ ਪੰਜਾਹ ਸੀਗਾ, ਮੁਸਲਮਾਨਾਂ ਦੀ ਆਬਾਦੀ ਵੀ ਪੰਜਾਹ ਪਰਸੈਂਟ ਸੀ।
ਹੂੰ
ਤੇ ਉਸ ਵੇਲੇ ਇੱਥੇ ਰਾਹੋਂ ਦੇ ਪ੍ਰੈਜ਼ੀਡੈਂਟ ਵੀ ਰਹੇ ਆ ਚੌਧਰੀ ਅਬਦੁਲ ਰਹਿਮਾਨ ਖਾਨ, ਉਹ ਬਾਅਦ ਦੇ ਵਿੱਚ ਐਮਐਲਏ ਬਣ ਗਏ।
ਹੂੰ
ਔਰ ਉਹਨਾਂ ਨੇ ਆਪਣੀ ਸਾਰੀ ਜ਼ਮੀਨ ਅੰਗਰੇਜ਼ਾਂ ਨੂੰ ਉੱਥੇ ਦਿੱਤੀ ਸੀਗੀ ਕਿ ਇੱਥੇ ਰੇਲਵੇ ਸਟੇਸ਼ਨ ਲੈ ਕੇ ਆਓ।
ਅੱਛਾ।
ਅੱਜ ਰੇਲਵੇ ਸਟੇਸ਼ਨ ਉਹ ਖੜਾ ਹੈ, ਇੱਥੇ ਹੈਗਾ ਹੈ। ਔਰ ਜੇਜੋਂ ਇੱਕ ਇਕਲੌਤਾ ਐਸਾ ਸੀਗਾ ਜਿਹਨੂੰ ਹਿਮਾਚਲ ਦੀ ਐਂਟਰੀ ਦਾ ਨਾਮ ਦਿੱਤਾ ਸੀਗਾ ਅੰਗਰੇਜ਼ਾਂ ਨੇ ਕਿ ਉੱਥੋਂ ਹਿਮਾਚਲ ਦੀ ਐਂਟਰੀ ਹੈ, ਔਰ ਜੇਜੋਂ ਸਟੇਸ਼ਨ ਵੀ ਆ।
ਜੀ।
ਤੇ ਜਲੰਧਰ ਤੋਂ ਟ੍ਰੇਨ ਆਂਦੀ ਹੁੰਦੀ ਸੀਗੀ ਜੇਜੋਂ, ਤੇ ਜੇਜੋਂ ਤੋਂ ਫਿਰ ਰਾਹੋਂ।
ਹੂੰ
ਐਦਾਂ ਮਤਲਬ ਟ੍ਰੇਨ ਦਾ ਰੂਟ ਸੀਗਾ।
ਹੂੰ।
ਤੇ ਉਸ ਵੇਲੇ ਬਹੁਤ ਮਤਲਬ ਜਿਹੜਾ ਇਹ ਅ, ਅੰਗਰੇਜ਼ਾਂ ਨੇ ਸੋਚ ਸਮਝ ਕੇ ਇੱਥੇ ਟ੍ਰੇਨ ਅ, ਅ, ਲਿਆਂਦੀ ਸੀ ਤੇ ਉਹਦੀ ਜਿਹੜੀ ਜਿੰਨੀ ਲੈਂਡ ਸੀਗੀ, ਚੌਧਰੀ ਅਬਦੁਲ ਰਹਿਮਾਨ ਖਾਨ ਜੀ ਨੇ ਉਸ ਵੇਲੇ ਰੇਲਵੇ ਨੂੰ ਡੋਨੇਟ ਕੀਤੀ ਸੀਗੀ।
ਹੂੰ
ਤੇ ਉਹਨਾਂ ਦੀ ਜਿਹੜੀ ਇਹ ਅ, ਚਖੰਡੀ ਕਹਿੰਦੇ ਆ, ਕੋਠੀ ਜਿੱਦਾਂ ਆਪਾਂ ਕਹਿੰਦੇ ਆ, ਉਸ ਵੇਲੇ ਉਹਨੂੰ ਹਵੇਲੀ ਨਹੀਂ ਚਖੰਡੀ ਕਹਿੰਦੇ ਸੀ। ਚੌਧਰੀ ਅਬਦੁਲ ਰਹਿਮਾਨ ਜੀ ਦੀ ਚਖੰਡੀ, ਉਹ ਅੱਜ ਵੀ ਇੱਥੇ ਹੈ ਰਾਹੋਂ 'ਚ। ਤੇ ਉੱਥੋਂ ਉਹਨਾਂ ਦੇ ਇੰਜਨ ਚੱਲਦਾ ਹੁੰਦਾ ਸੀਗਾ ਤੇ ਪਤਾ ਨਹੀਂ ਕਈ ਕਿਲੋਮੀਟਰ ਦਾ ਖਾਲਾ ਬਣਿਆ ਸੀ, ਉਹਨਾਂ ਦੇ ਖੇਤਾਂ ਨੂੰ ਉੱਥੇ ਪਾਣੀ ਜਾਂਦਾ ਸੀਗਾ। ਇਹ ਵੀ ਅਸੀਂ ਸੁਣਿਆ ਕਿ ਉਹਨਾਂ ਦੇ ਉੱਥੇ ਚਖੰਡੀ ਦੇ ਉੱਤੋਂ ਇੰਜਨ ਚੱਲ ਕੇ ਪਾਣੀ, ਖਾਲਾ ਪੱਕਾ ਖਾਲਾ ਸੀਗਾ, ਉਹਦੇ ਪਾਣੀ ਜਾਂਦਾ ਸੀ।
ਇਹ ਵੀ ਹੂੰ ਅੱਛਾ, ਇੱਕ ਗੱਲ ਹੋਰ ਵੀ ਹੈ, ਮੈਂ ਸੁਣਿਆ ਕਿ ਇਸ ਨੂੰ ਮੰਦਰਾਂ ਦਾ ਵੀ ਸ਼ਹਿਰ ਕਹਿੰਦੇ ਆ, ਬੜੇ ਮੰਦਰ ਹੈ, ਬੜੀ ਵੱਡੀ ਗਿਣਤੀ ਚ।
ਹਾਂਜੀ, ਹਾਂਜੀ, ਹਾਂਜੀ।
ਕੀ ਕਿੰਨੇ ਕੁ ਮੰਦਰ ਹੈ ਆਪਣੇ ਸ਼ਹਿਰ 'ਚ?
ਇੱਥੇ ਦੇਖੋ ਜੀ, ਅਸੀਂ ਜਦੋਂ ਸੁਣਿਆ ਬਚਪਨ ਦੇ ਵਿੱਚ ਸਾਰਾ ਹੁਣ ਤੱਕ ਕਿ ਇੱਕ ਸੌ ਕਿੰਨੇ ਮੰਦਿਰ ਸੀਗੇ ਤੇ ਸ਼ਿਵ ਜੀ ਦੇ ਮੰਦਿਰ ਜ਼ਿਆਦਾ ਹੈ, ਬੜੇ ਉੱਚੇ ਉੱਚੇ ਮੰਦਿਰ ਹੈ, ਤੁਸੀਂ ਅੱਜ ਵੀ ਦੇਖ ਸਕਦੇ ਆ, ਪ੍ਰਾਚੀਨ ਪ੍ਰਾਚੀਨ ਮੰਦਿਰ ਹੈ।
ਹੂੰ ਹੂੰ
ਤੇ ਉਸ ਤੋਂ ਇਲਾਵਾ ਮੰਦਿਰਾਂ ਤੋਂ ਇਲਾਵਾ ਇੱਥੇ ਅ, ਤਲਾਬ ਵੀ ਹੈ ਕਾਫੀ। ਅ, ਇੱਕ ਤਾਂ ਮੇਨ ਸੂਰਜ ਕੁੰਡ ਹੈ ਤੇ ਜਿੱਦਾਂ ਕਹਿੰਦੇ ਆ ਵੀ ਪੂਰੀ ਦੁਨੀਆ 'ਚ ਢਾਈ ਕੁੰਡ ਹੈ, ਤੇ ਇੱਕ ਕੁੰਡ ਪੂਰਾ ਸਾਡੇ ਰਾਹੋਂ 'ਚ ਹੈ।
ਹੂੰ ਅੱਛਾ।
ਤੇ ਉਸ ਤੋਂ ਇਲਾਵਾ ਇੱਥੇ ਇੱਕ ਪੰਜ ਤੀਰਥੀਆਂ ਤਲਾਅ ਆ, ਜਿੱਥੇ ਪੰਜ ਤੀਰਥੀਆਂ ਦਾ ਲਿਆ ਕੇ ਜਲ ਪ- ਪਾਇਆ ਸੀਗਾ ਤੇ ਉੱਥੇ ਪੰਜ ਤੀਰਥੀ ਰਾਹੋਂ ਦੇ ਵਿੱਚ ਹੀ ਸਾਡੇ ਤੇ ਅੱਜ ਵੀ ਉਹ ਤਲਾਅ ਚੱਲ ਰਿਹਾ, ਸ਼ਿਵ ਮੰਦਿਰ।
ਹੂੰ
ਤੇ ਇੱਕ ਤਲਾਬ ਇੱਥੇ ਬਾਬਾ ਰਾਮ ਅ, ਰਾਮਸਰ ਜੀ ਦੇ ਡੇਰਾ ਆ ਉੱਥੇ ਆ, ਪਰ ਉਹ ਇਸ ਵੇਲੇ ਤਲਾਬ ਤਾਂ ਹੈ, ਮਤਲਬ ਚ- ਤਲਾਬ ਦੇ ਵਿੱਚ ਪਾਣੀ ਨਹੀਂ ਹੈ, ਪੁਰਾਣਾ ਤਲਾਬ ਜਿਹਾ ਉਹ ਦਿਖਦਾ ਹੈ।
ਜੀ। ਹੂੰ
ਤੇ ਉਸ ਤੋਂ ਬਾਅਦ ਇੱਕ ਦਾਣਾ ਮੰਡੀ ਹੈ, ਉਹਦੇ ਕੋਲ ਇੱਕ ਮਾਤਾ ਫਲਗੂ ਜੀ ਦਾ ਮੰਦਿਰ ਹੈ, ਉੱਥੇ ਵੀ ਤਲਾਬ ਹੈ।
ਹੂੰ।
ਉਹ ਵੀ ਤਲਾਬ ਵੈਸੇ ਸੁੱਕਿਆ ਹੈ। ਤੇ ਇਸ ਵੇਲੇ ਇੱਕ ਸੂਰਜਕੁੰਡ ਦਾ ਤਲਾਬ ਚੱਲ ਰਿਹਾ ਕਿ ਜਿੱਥੇ ਪਾਣੀ ਹੈ, ਤੇ ਇੱਕ ਪੰਜ ਤੀਰਥੀਆਂ ਦਾ ਤਲਾਬ ਹੈ, ਉੱਥੇ ਵੀ ਪਾਣੀ ਹੈ।
ਜੀ ਲਓ ਜੀ, ਦੇਖੋ ਜੀ, ਜੋਸ਼ੀ ਸਾਹਿਬ ਨੇ ਜਾਣਕਾਰੀ ਦਿੱਤੀ ਹੈ ਰਾਹੋਂ ਦੀ ਜੀ, ਔਰ ਬੜਾ ਪੁਰਾਣਾ ਸ਼ਹਿਰ ਹੈ ਜੀ, ਬੜਾ ਇਤਿਹਾਸਕ ਸ਼ਹਿਰ ਹੈ, ਔਰ ਇਸ ਸ਼ਹਿਰ ਦੀ ਖਾਸੀਅਤ ਇਹ ਹੈ ਕਿ ਇੱਥੇ ਲੋਕਾਂ ਦੀ ਆਪਸ ਦੇ ਵਿੱਚ ਕਨੈਕਟੀਵਿਟੀ ਵੀ ਬਹੁਤ ਵਧੀਆ ਜੀ। ਜਿਹੜਾ ਇੱਕ ਵਾਰੀ ਰਾਹੋਂ ਆ ਗਿਆ ਨਾ ਜੀ, ਉਹ ਰਾਹੋਂ ਨੂੰ ਭੁੱਲ ਨਹੀਂ ਸਕਦਾ ਜੀ, ਇੰਨਾ ਪੁਰਾਣਾ ਵਧੀਆ ਸ਼ਹਿਰ ਹੈ ਜੀ। ਜੋਸ਼ੀ ਸਾਹਿਬ, ਬਹੁਤ ਚੰਗਾ ਲੱਗਿਆ ਤੁਹਾਨੂੰ ਮਿਲ ਕੇ। ਤੇ।